ਜੋ ਸੂਬੇਦਾਰ ਅਰਜਨ ਸਿੰਘ ਆ ਇਹ ਮੇਰਾ ਸੰਡੂ ਸੀ ਇਹ 155 ਪੀ ਇਨਫੈਂਟਰੀ ਬਟਲিয়ন ਪੀਏ ਜਾ ਕੇ ਬਸ ਸਰਵਸ ਕਰਦੇ ਹੀ ਜੋੜੀ ਨੇ ਤਨਾਰ ਸੀ ਸੁੱਟੀ ਆ ਰਖੇ ਪਹਿਲਾਂ 15 ਦਿਨ ਥੋੜਾ ਘਰ ਮੇ ਉਹਨਾਂ ਕੰਮ ਲਗਾ ਰੱਖਾ ਥਾ ਕੰਮ ਪੂਰਾ ਨਹੀਂ ਹੋਇਆ ਤੇ ਉਸਨੇ ਬਾਤ ਕੀਆ ਜੁੰਟ ਮੈਂ ਕਿ ਸੁੱਟੀ ਹੋਰ ਬਣਾਣਾ ਮੈਂ ਜੰਮੂ ਜਾ ਕੇ ਟ੍ਰੈਂਟ ਕਮੈਂਟ ਰਿਪੋਰਟ ਕੀਆ ਉਧਰ ਸੇ ਸੁੱਟੀ ਲੈ ਕੇ 3-7 ਦਿਨ ਬਾਅਦ ਵਾਪਸ ਆਏ ਨੇ ਕੱਲ ਸਾਂ ਕੋ ਮੇਰੇ ਸੇ ਬਾਤ ਹੋਆ ਉਹਨ ਕੀ ਕਿ ਮੈਂ ਬੋਲਿਆ ਕੀ ਹਾਲ ਚਾਲ ਕਹਿੰਦਾ ਠੀਕ ਆ ਇਹ ਉਸਕੇ ਬਾਅਦ 15 20 ਮਿੰਟ ਫੋਨ ਆਇਆ ਮੇਰੇ ਕੋ ਕਿ ਉਸਕਾ ਐਕਸੀਡੈਂਟ ਹੋਇਆ ਕਿ ਹਾਊਸ ਹਸਪੀਟਲ ਮੇ ਪਹੁੰਚੋ ਜਦ ਦੁਬਾਰਾ ਉਸੇ ਟਾਈਮ 5 ਮਿੰਟ ਫੋਨ ਆ ਗਿਆ ਕਹਿੰਦੇ ਵੀ ਗਰਮ ਮੇ ਪਹੁੰਚੋ ਐਕਸਪਾਇਰ ਹੋ ਗਿਆ ਬਹੁਤ ਇਹ ਸਰ ਜੌੜੇ ਤੋਂ ਹੀਰਾ ਨੂੰ ਗਰਮੇ ਆ ਰਹੇ ਥੇ ਤੇ ਰਸਤੇ ਮਾਣ ਕੇ ਮੋਟਰ ਟਰੈਕਟਰ ਵਾਲੀ ਗਈ ਅਨੁਸਾਤੇ ਰਹੇ ਜੋ ਕਿ ਬਹੁਤ ਗਲਤ ਸਪੀਡ ਤੇ ਚਲਾ ਰਹੇ ਥੇ ਇਹਨਾਂ ਕੋ ਸਾਈਡ ਮਾਰ ਕੇ ਜੋ ਮੌਕੇ ਤੇ ਗਿਰ ਗਏ ਨਾਲ ਬੱਚਾ ਹੀ ਔਰ ਨਾਲ ਸੁਬੇਦਰ ਅਰਜਨ ਸਿੰਘ ਜੀ ਸੀ ਇਣਾ ਨੂੰ ਟ੍ਰਾਲੀ ਨਾਲ ਟੱਕਰ ਮਾਰੀ ਦੋਨੇ ਜ਼ਮੀਨ 'ਤੇ गिर ਗਿਆ ਬੱਚੇ ਕੇ ਵੀ ਗੋਟ ਨੇ ਮੇਂ ਕਾਫੀ ਚੋਟ ਲੱਗਿਆ ਜੋ 14-15 ਸਟੇਸ ਲੱਗੇ ਆ ਉਹਨਾਂ ਕੇ ਅਰਜਨ ਸਿੰਘ ਕੇ ਸਿਰ ਮੇਂ ਜਿਆਦਾ ਚੋਟ ਲੱਗੀ ਆ ਮੈਂ ਇਹ ਜੋ ਇਹ ਸਾਨੂੰ ਘਾਟਾ ਪਿਆ ਪਰਿਵਾਰ ਨੂੰ ਘਾਟਾ ਪਿਆ ਜੂਨਟ ਨੂੰ ਘਾਟਾ ਇੱਕ ਅਦੇ ਵੀ ਪੂਰਾ ਹੋਣ ਵਾਲਾ ਨਹੀਂ ਆ ਮੈਂ ਆਪਣੀ ਫੌਜੋਂ ਜੋ ਜੂਨਟ ਦੇ ਕੱਲ ਰਾਤ 2 IC ਸਾਹਿਬ ਜੇ ਬਾਤ ਹੋਆ ਮੇਰਾ ਐਸਓ ਸਾਹਿਬ ਜੇ ਬਾਤ ਹੋਆ ਉਹ ਕਹਿੰਦੇ ਵੀ ਹਾਂ ਜੋ ਹੋ ਗਿਆ ਠੀਕ ਆ ਜੋ ਬੰਦਾ ਸਨਮਾਨ ਆ ਅਸੀਂ ਇਹਨੂੰ ਦਵਾਂਗਾ ਸਵੇਰ ਆਪਕੇ ਪਾਸ ਆਦਮੀ ਪਹੁੰਚ ਗਏ ਸਵੇਰੇ 5 6 ਜੀਸੀਓ ਉਹ ਰਜਵਾਨ 15 20 ਆਦਮੀ ਕਾਫੀ ਜਵਾਨ ਜੋ ਇਧਰ ਪਹੁੰਚ ਗਿਆ ਕਾਫੀ ਹਲਕਾ ਆਪਣੀ ਕਾਗਜ਼ੀ ਕਾਰਵਾਈ ਕੀ ਆ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਗਵਰਨਮੈਂਟ ਸੇ ਕਿ ਜੋ ਇਹ ਘਾਟਾ ਸਾਨੂੰ ਪੈ ਗਿਆ ਬਹੁਤ ਜਿਆਦਾ ਗਹਾਈ ਦਾ ਕਿ ਕਦੇ ਪੂਰਾ ਹੋਣ ਵਾਲਾ ਨਹੀਂ ਆ ਮੈਂ ਉਮੀਦ ਕਰਦਾ ਸਰਕਾਰ ਕਿ ਸਾਨੂੰ ਤਰਸ ਦੇ ਆਧਾਰ ਤੇ ਦੋ ਬੱਚੇ ਆਪਣੀ ਵਿੱਦਿਆ ਪੂਰੀ ਪੜਾਈ ਪੂਰੀ ਕਰ ਲੈਂਦੇ ਹੈ ਇਹਨਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਅਪੀਲ ਕਰਨ ਲਿਖਤੀ ਦੋਵਾਂ ਨੂੰ ਦੇਣ ਤਾਂ ਕਿ ਬੱਚਿਆਂ ਦਾ ਆਉਣ ਵਾਲਾ ਭਵਿੱਖਾ ਉਹ ਵਧੀਆ ਖੁਸ਼ਹਾਲ ਹੋ ਸਕੇ ਨਹੀਂ ਤੇ ਅਦਾਂ ਬਹੁਤ ਹੀ ਮੁਸ਼ਕਲ ਹੋ ਜਾਈਗੇ ਸਾਨੂੰ ਮੈਂ ਸਰਕਾਰ ਗਾੜੀ ਇਹ ਦੁਆਰਾ ਅਪੀਲ ਕਰਾਂਗਾ ਸਰਦਾਰ ਮੁੱਖ ਮੰਤਰੀ ਸਰ ਆ ਭਗਵੰਤ ਮਾਨ ਜੀ ਅੱਗੇ ਉਦਾਸ ਬੇਨਤੀ ਕਰਾਂਗਾ ਉਹਨਾਂ ਅੱਗੇ ਕਿ ਆਣ ਆਪਣੀ ਹਮਾਰੇ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਣ ਦੀ ਉਹਨਾਂ ਦਾ ਹੌਸਲਾ ਭਜਾਈ ਜਾਣ ਕੇ ਉਹਨਾਂ ਨੂੰ ਕਾਰਨ ਕਿ ਜਰੂਰ ਮਿਲਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 55 ਜੀ ਬਟਾਲੀ ਨੂੰ ਜਿਓਗ੍ਰਾਫੀ ਕੀਤੀ ਔਰ साहब हमारे छुट्टी आए थे पहले भी एक महीने आए थे उसके बाद बीस दिन और बढ़ाई साहब ने किसी काम की वजह से तो कल हमें भी शाम को पता चला कि कुछ घटना घट गई है साहब के साथ तो जिस वजह से हमारा सुबह हमें आना पड़ा आज तो हमारे साथ और साहब के साथ बहुत, बहुत अच्छे लिंक थे बहुत बढ़िया काम थे सब जगह काम करते थे ऐसी वैसी कोई बात नहीं थी किसी का तो बाकी तो किसी के ऊपर तो कोई जोर चलता नहीं इस काम में जब हुआ होगा जो जिस काम से हुई है बात वो हो ही रहेगी बाकी ਆਪਕੇ ਸਾਹਮਣੇ ਹੀ ਹੈ ਜਿਵੇਂ ਹੈ ਚੱਲ ਰਹਾ ਚੱਲਦੇ ਹੋ ਹੌਸੀ ਗੁਲਟ ਵਿੱਚ ਕੰਮ ਕਰਦੇ ਦੇ ਮੈਂ 155 ਇਨਫੈਂਟਰੀ ਬਟਲਿਅਨਟ ਜੇਕਰ ਇਹ ਇਸ ਟਾਈਮ ਡਿਊਟੀ ਕਾਂਸੀ ਰੁਕੀ ਇਹ ਕੇਸ ਟਾਈਮ ਐਸ ਡਿਊਟੀ ਫਿਰ ਜੋਰੀ ਮੇਂ